Jazbaati Zindagi story 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਆਸ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਰਸੋਈ ਵਿੱਚੋਂ ਕੱਚ ਦਾ ਗਲਾਸ ਟੁੱਟਣ ਦੀ ਆਵਾਜ਼ ਸੁਣ ਕੇ ਦਾਦੀ ਅੰਮ੍ਰਿਤ ਨੂੰ ਬੁਰੀ ਤਰ੍ਹਾਂ ਟੁੱਟ ਕੇ ਪੈ ਗਈ। ਇੰਨੀ ਵੱਡੀ ਹੋ ਗਈ ਆਂ ਪਰ ਸਲੀਕਾ ਨਹੀਂ ਆਇਆ। ਤੈਨੂੰ ਇੱਕ ਪਾਣੀ ਦਾ ਗਲਾਸ ਲੈ ਕੇ ਆਉਣ ਲਈ ਕਿਹਾ ਸੀ ਤੇ ਗਲਾਸ ਹੀ ਤੋੜ ਦਿੱਤਾ। ਕੱਲ ਨੂੰ ਬੇਗਾਨੇ ਘਰੇ ਜਾਏਂਗੀ ਤਾਂ ਸਭ ਇਹੀ ਕਹਿਣਗੇ ਕਿ ਤੈਨੂੰ ਕੁਝ ਸਿਖਾਇਆ ਨਹੀਂ, ਸਾਡਾ ਨੱਕ ਵਢਾਏਂਗੀ। ਦਾਦੀ ਜਾਣਬੁੱਝ ਕੇ ਤਾਂ ਨਹੀਂ, ਗਲਤੀ ਨਾਲ ਟੁੱਟ ਗਿਆ, ਅੰਮ੍ਰਿਤ ਨੇ ਸਫਾਈ ਦਿੰਦੇ ਹੋਏ ਕਿਹਾ। ਅੱਛਾ, ਇੱਕ ਤਾਂ ਗਲਾਸ ਤੋੜ ਦਿੱਤਾ, ਉੱਪਰੋਂ ਹੁਣ ਤੂੰ ਜ਼ਬਾਨ ਚਲਾ ਰਹੀ ਆਂ। ਸਭ ਪਤਾ ਲੱਗ ਜੂ ਤੈਨੂੰ ਜਦੋਂ ਸੱਸ ਨੇ ਤੈਨੂੰ ਗੁੱਤੋਂ ਫੜ ਕੇ ਖਿੱਚਿਆ। ਇਹ ਸੁਣ ਕੇ ਅੰਮ੍ਰਿਤ ਰੋਣ ਲੱਗੀ। ਹਮੇਸ਼ਾ ਹੀ ਦਾਦੀ ਦੀ ਇਹੀ ਕਿਚ-ਕਿਚ ਚੱਲਦੀ ਰਹਿੰਦੀ ਆ। ਛੋਟੀ ਜਿਹੀ ਵੀ ਗਲਤੀ ਹੋ ਜਾਵੇ ਤਾਂ ਬੇਗਾਨੇ ਘਰ ਜਾਏਂਗੀ, ਸਾਡਾ ਨੱਕ ਕਟਾਏਂਗੀ, ਸੱਸ ਗੁੱਤੋਂ ਫੜ ਕੇ ਘੜੀਸੂ, ਇਹ ਕਹਿ ਕੇ ਡਰਾ ਦਿੰਦੀ ਸੀ ਉਸਨੂੰ। ਜੇ ਕਿਤੇ ਉੱਚੀ ਹੱਸ ਲਿਆ ਤਾਂ ਕਹਿੰਦੀ, ਦੂਜੇ ਘਰੇ ਜਾਣਾ, ਬੱਤੀ ਤੇ ਬੱਤੀ ਨਾ ਦਿਖਾਇਆ ਕਰ। ਸਾਰਾ ਦਿਨ ਗੱਲ-ਗੱਲ ਤੇ ਟੋਕਦੀ ਰਹਿੰਦੀ। ਮੰਮੀ ਵੀ ਦਾਦੀ ਦੇ ਸਾਹਮਣੇ ਚੁੱਪ ਹੀ ਰਹਿੰਦੇ ਹਨ। ਉਸਨੇ ਕਦੇ ਵੀ ਮੰਮੀ ਨੂੰ ਉੱਚੀ ਬੋਲਦਿਆਂ ਜਾਂ ਹੱਸਦੇ ਹੋਏ ਨਹੀਂ ਦੇਖਿਆ। ਉਹ ਹਰ ਕੰਮ ਬਹੁਤ ਧਿਆਨ ਨਾਲ, ਪੂਰੀ ਸਾਵਧਾਨੀ ਨਾਲ ਕਰਦੇ ਹਨ। ਭੁੱਲ ਭੁਲੇਖੇ ਜੇ ਕੁਝ ਗਲਤੀ ਹੋ ਜਾਂਦੀ ਆ ਤਾਂ ਦਾਦੀ ਪੂਰਾ ਘਰ ਸਿਰ ਤੇ ਚੱਕ ਲੈਂਦੀ। ਪਾਪਾ ਦੀ ਵੀ ਹਿੰਮਤ ਨਹੀਂ ਪੈਂਦੀ ਕਿ ਉਹਨਾਂ ਨੂੰ ਕੁਝ ਕਹਿ ਸਕਣ। ਬਸ ਨਿੱਤ ਦੀ ਦਾਦੀ ਦੀ ਇਸ ਟੋਕਾ ਟੋਕੀ ਨੇ ਅੰਮ੍ਰਿਤ ਦੇ ਕੋਮਲ ਮਨ ਤੇ ਬੇਗਾਨੇ ਘਰ ਤੇ ਸੱਸ ਦਾ ਡਰ ਪਾ ਦਿੱਤਾ ਸੀ। ਜਦੋਂ ਵੀ ਘਰੇ ਉਸ ਦੇ ਵਿਆਹ ਦੀ ਚਰਚਾ ਹੁੰਦੀ ਤਾਂ ਉਹ ਘਬਰਾ ਜਾਂਦੀ। ਮੰਮੀ ਦਾ ਚਿਹਰਾ ਸਾਹਮਣੇ ਆ ਜਾਂਦਾ ਕਿ ਵਿਆਹ ਤੋਂ ਬਾਅਦ ਉਸ ਦਾ ਵੀ ਇਹੀ ਹਾਲ ਹੋਵੇਗਾ। ਵਿਆਹ ਦੇ ਨਾਮ ਤੋਂ ਹੀ ਖਿਝ ਚੜ੍ਹਨ ਲੱਗ ਜਾਂਦੀ ਸੀ ਉਸ ਨੂੰ। ਇੱਕ ਦਿਨ ਉਸ ਨੂੰ ਮੁੰਡੇ ਵਾਲੇ ਵੇਖਣ ਆਏ ਤੇ ਪਸੰਦ ਵੀ ਕਰ ਲਿਆ ਤੇ ਛੇਤੀ ਹੀ ਵਿਆਹ ਵੀ ਹੋ ਗਿਆ। ਸੱਸ ਤੇ ਬੇਗਾਨੇ ਘਰ ਦਾ ਡਰ ਹੁਣ ਉਸ ਨੂੰ ਸਤਾਉਣ ਲੱਗਾ ਸੀ। ਵਿਦਾ ਹੋ ਕੇ ਜਦੋਂ ਕਾਰ ਵਿੱਚ ਬੈਠੇ ਤਾਂ ਘਬਰਾਹਟ ਦੀ ਵਜ੍ਹਾ ਨਾਲ ਉਸ ਦਾ ਬੁਰਾ ਹਾਲ ਸੀ। ਪਾਣੀ ਵਾਰਨ ਦੀ ਰਸਮ ਸਮੇਂ ਵੀ ਉਹ ਬੁਰੀ ਤਰ੍ਹਾਂ ਕੰਬ ਰਹੀ ਸੀ। ਉਸ ਨੂੰ ਕੰਬਦੇ ਹੋਏ ਦੇਖ ਕੇ ਭੂਆ ਸੱਸ ਨੇ ਕਿਹਾ, ਕੀ ਗੱਲ ਆ ਬਹੂ, ਤੂੰ ਇੰਨਾ ਕੰਬ ਕਿਉਂ ਰਹੀ ਆ? ਤੇਰੀ ਸਿਹਤ ਤਾਂ ਠੀਕ ਆ? ਓਹੋ ਭੂਆ ਜੀ, ਤੁਸੀਂ ਨਹੀਂ ਸਮਝਦੇ, ਸਾਡੀ ਭਾਬੀ ਨੂੰ 102 ਡਿਗਰੀ ਦਾ ਪਿਆਰ ਦਾ ਬੁਖਾਰ ਚੜ੍ਹ ਗਿਆ, ਇਸੇ ਵਜ੍ਹਾ ਨਾਲ ਹੀ ਉਹ ਕੰਬ ਰਹੀ ਆ। ਪਿੱਛੇ ਖੜੇ ਦਿਓਰ ਨੇ ਜਦੋਂ ਇਹ ਗੱਲ ਕਹੀ ਤਾਂ ਸਾਰੇ ਹੱਸ ਪਏ, ਪਰ ਅੰਮ੍ਰਿਤ ਨੂੰ ਹਾਸਾ ਨਹੀਂ ਆਇਆ। ਸਾਰੀਆਂ ਰਸਮਾਂ ਪੂਰੀਆਂ ਹੋ ਜਾਣ ਤੋਂ ਬਾਅਦ ਉਸ ਨੂੰ ਉਸਦੇ ਕਮਰੇ ਵਿੱਚ ਭੇਜ ਦਿੱਤਾ ਗਿਆ। ਥੋੜ੍ਹੀ ਦੇਰ ਬਾਅਦ ਉਸਦੇ ਪਤੀ ਪਵਨ ਵੀ ਕਮਰੇ ਵਿੱਚ ਆ ਗਏ, ਪਰ ਉਹ ਉਸ ਨਾਲ ਵੀ ਕੁਝ ਨਹੀਂ ਬੋਲੀ। ਉਸ ਨੂੰ ਗੁੰਮਸੁੰਮ ਦੇਖ ਕੇ ਪਵਨ ਨੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈਂਦੇ ਹੋਏ ਕਿਹਾ, ਤੂੰ ਇੰਨੀ ਚੁੱਪ ਕਿਉਂ ਆ? ਕੁਝ ਬੋਲਦੀ ਕਿਉਂ ਨਹੀਂ?
ਪਰ ਉਹ ਤਾਂ ਬੁਰੀ ਤਰ੍ਹਾਂ ਡਰੀ ਹੋਈ ਸੀ। ਆਵਾਜ਼ ਜਾਂ ਹਾਸਾ ਕਮਰੇ ਵਿੱਚੋਂ ਬਾਹਰ ਚਲਾ ਗਿਆ ਤਾਂ ਕੀ ਹੋਵੇਗਾ, ਸਾਰੇ ਕੀ ਕਹਿਣਗੇ? ਉਹ ਪੂਰੀ ਰਾਤ ਠੀਕ ਢੰਗ ਨਾਲ ਸੌਂ ਨਹੀਂ ਸੀ ਸਕੀ। ਉਸ ਨੂੰ ਸਵੇਰ ਦੀ ਚਿੰਤਾ ਸੀ ਕਿ ਕਿਤੇ ਦੇਰ ਨਾਲ ਅੱਖ ਖੁੱਲੀ ਤਾਂ ਉਸ ਦੀ ਦਾਦੀ ਵਾਂਗ ਹੀ ਉਸ ਦੀ ਸੱਸ ਵੀ ਉਸ ਨੂੰ ਡਾਂਟਣ ਨਾ ਲੱਗ ਜਾਵੇ। ਇਹ ਸਭ ਸੋਚਦੇ-ਸੋਚਦੇ ਪਤਾ ਨਹੀਂ ਕਦੋਂ ਉਸ ਦੀ ਅੱਖ ਲੱਗ ਗਈ। ਸਵੇਰੇ ਜਦੋਂ ਉਹ ਹੜਬੜਾ ਕੇ ਉੱਠੀ ਤਾਂ ਸਾਹਮਣੇ ਘੜੀ ਵੱਲ ਦੇਖਿਆ, ਸਵੇਰ ਦੇ 8 ਵੱਜ ਚੁੱਕੇ ਸੀ। ਪਵਨ ਵੀ ਉੱਠ ਗਿਆ ਸੀ। ਡਰਦੇ ਮਾਰੇ ਉਸ ਦੀਆਂ ਅੱਖਾਂ ਛਲਕ ਪਈਆਂ। ਉਦੋਂ ਹੀ ਦਰਵਾਜ਼ੇ ਤੇ ਕਿਸੇ ਦੇ ਆਉਣ ਦੀ ਆਵਾਜ਼ ਆਈ। ਉਸ ਦੀ ਨਣਦ ਸੀ। ਨਣਦ ਨੇ ਕਿਹਾ, ਭਾਬੀ, ਜੇਕਰ ਨੀਂਦ ਪੂਰੀ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਉੱਠਣ ਦਾ ਕਸ਼ਟ ਕਰੋ। ਸਾਰੇ ਤੁਹਾਡੇ ਹੱਥ ਦੀ ਚਾਹ ਪੀਣਾ ਚਾਹੁੰਦੇ ਹਨ। ਅੰਮ੍ਰਿਤ ਦੇ ਰੋਣ ਦੀ ਆਵਾਜ਼ ਸੁਣ ਕੇ ਉਸ ਦੀ ਨਣਦ ਘਬਰਾ ਗਈ। ਕਮਰੇ ਅੰਦਰ ਜਾ ਕੇ ਉਸ ਦੇ ਹੰਝੂ ਪੂੰਝਦਿਆਂ ਹੋਇਆਂ ਕਹਿਣ ਲੱਗੀ, ਸੌਰੀ ਭਾਬੀ, ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਇੰਨੇ ਇਮੋਸ਼ਨਲ ਹੋ। ਮੈਨੂੰ ਤਾਂ ਮਜ਼ਾਕ ਕਰਨ ਦੀ ਆਦਤ ਆ। ਤੇ ਫਿਰ ਖਿੜਖਿੜਾਉਂਦਿਆਂ ਹੋਇਆਂ ਕਹਿਣ ਲੱਗੀ, ਮੈਂ ਵੀ ਪੂਰੀ ਪਾਗਲ ਆ। ਤੁਸੀਂ ਪੂਰੀ ਰਾਤ ਜਾਗੇ ਹੋ ਤੇ ਮੈਂ ਤੁਹਾਨੂੰ ਡਿਸਟਰਬ ਕਰ ਦਿੱਤਾ। ਬੜੀ ਮੁਸ਼ਕਲ ਨਾਲ ਆਪਣੇ ਹੰਝੂਆਂ ਨੂੰ ਪੂੰਝਦੇ ਹੋਏ ਅੰਮ੍ਰਿਤ ਨੇ ਕਿਹਾ, ਦੀਦੀ, ਮੈਂ ਤੁਹਾਡੀ ਗੱਲ ਦੀ ਵਜ੍ਹਾ ਨਾਲ ਨਹੀਂ ਰੋ ਰਹੀ। ਮੈਨੂੰ ਡਰ ਲੱਗ ਰਿਹਾ ਉੱਠਣ ਵਿੱਚ ਮੈਨੂੰ ਦੇਰ ਹੋ ਗਈ ਆ, ਕਿਤੇ ਮੰਮੀ ਮੇਰੇ ਨਾਲ ਨਾਰਾਜ਼ ਤਾਂ ਨਹੀਂ ਹੋ ਜਾਣਗੇ। ਹੱਸਦੇ ਹੋਏ ਉਸਦੀ ਨਣਦ ਨੇ ਫਿਰ ਕਿਹਾ, ਭਾਬੀ, ਤੁਸੀਂ ਤਾਂ ਮੈਨੂੰ ਡਰਾ ਹੀ ਦਿੱਤਾ ਸੀ। ਵੈਸੇ ਤਾਂ ਇੱਥੇ ਸਾਰੇ ਜਲਦੀ ਉੱਠ ਜਾਂਦੇ ਹਨ, ਪਰ ਕਦੇ-ਕਦਾਈ ਦੇਰ ਵੀ ਹੋ ਜਾਵੇ ਤਾਂ ਕੋਈ ਗੱਲ ਨਹੀਂ, ਪਰ ਐਤਵਾਰ ਜਾਂ ਛੁੱਟੀ ਵਾਲੇ ਦਿਨ ਸਾਰੇ ਬਹੁਤ ਆਰਾਮ ਨਾਲ ਉੱਠਦੇ ਆ। ਉਹ ਨਹਾ ਧੋ ਕੇ ਰਸੋਈ ਵਿੱਚ ਚਲੀ ਗਈ। ਸਭ ਦੇ ਲਈ ਚਾਹ ਬਣਾਉਣ ਲੱਗੀ। ਉਹ ਬਹੁਤ ਹੀ ਸਾਵਧਾਨੀ ਨਾਲ ਕੰਮ ਕਰ ਰਹੀ ਸੀ ਕਿ ਕਿਤੇ ਕੋਈ ਗਲਤੀ ਨਾ ਹੋ ਜਾਵੇ। ਚਾਹ ਦੀ ਟਰੇ ਲੈ ਕੇ ਜਿਵੇਂ ਹੀ ਰਸੋਈ ਵਿੱਚੋਂ ਬਾਹਰ ਨਿਕਲੀ ਤਾਂ ਉਸਦੇ ਦਿਓਰ ਨੇ ਉਸ ਨੂੰ ਡਰਾਉਣ ਲਈ ਕਿਹਾ, ਭਾਬੀ, ਤੁਹਾਡੇ ਸਿਰ ਤੇ ਕਿਰਲੀ ਆ। ਇਹ ਸੁਣਦੇ ਹੀ ਉਸਦੇ ਹੱਥੋਂ ਚਾਹ ਦੀ ਟਰੇ ਡਿੱਗ ਪਈ ਤੇ ਉਹ ਬੁਰੀ ਤਰ੍ਹਾਂ ਘਬਰਾ ਗਈ ਕਿ ਹੁਣ ਤਾਂ ਸੱਸ ਸੱਚੀ ਗੁੱਤੋਂ ਫੜ ਕੇ ਖਿੱਚੂ। ਸਫਾਈ ਦਿੰਦੇ ਹੋਏ ਕਹਿਣ ਲੱਗੀ, ਮੰਮੀ ਜੀ, ਕਿਰਲੀ। ਰੋਂਦੀ ਹੋਣ ਕਾਰਨ ਉਸ ਤੋਂ ਅੱਗੇ ਕੁਝ ਬੋਲਿਆ ਨਹੀਂ ਸੀ ਜਾ ਰਿਹਾ। ਸੱਸ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ, ਬੇਟਾ, ਕੋਈ ਵੀ ਗਲਤ ਕੰਮ ਜਾਣਬੁੱਝ ਕੇ ਥੋੜੀ ਕੀਤਾ ਜਾਂਦਾ। ਉਹ ਤਾਂ ਕਦੇ-ਕਦੇ ਅਣਗਹਿਲੀਆਂ ਦੀ ਵਜ੍ਹਾ ਕਰਕੇ ਗਲਤੀਆਂ ਹੋ ਜਾਂਦੀਆਂ। ਇਸ ਵਿੱਚ ਰੋਣ ਜਾਂ ਘਬਰਾਉਣ ਦੀ ਕੋਈ ਗੱਲ ਨਹੀਂ। ਉਹ ਤਾਂ ਚੰਗਾ ਹੋਇਆ ਕਿ ਗਰਮ ਚਾਹ ਤੇਰੇ ਉੱਪਰ ਨਹੀਂ ਪਈ। ਇਹ ਚਾਹ ਦੇ ਕੱਪ ਤੇਰੇ ਤੋਂ ਜ਼ਿਆਦਾ ਮਹਿੰਗੇ ਥੋੜੀ ਆ।
ਹਾਂ ਮੰਮੀ, ਤੁਸੀਂ ਬਿਲਕੁਲ ਠੀਕ ਕਹਿੰਦੇ ਹੋ। ਫਿਰ ਇਹਨਾਂ ਕੱਪਾਂ ਦਾ ਵੀ ਤਾਂ ਅੰਤਿਮ ਸਮਾਂ ਆ ਗਿਆ ਸੀ, ਹੁਣ ਇਹਨੂੰ ਕੌਣ ਟਾਲ ਸਕਦਾ ਸੀ? ਕਹਿੰਦੇ ਹੋਏ ਉਸ ਦਾ ਦਿਓਰ ਉੱਚੀ ਉੱਚੀ ਹੱਸਣ ਲੱਗਾ। ਇੱਕ ਦਿਨ ਸ਼ਾਮ ਨੂੰ ਜਦੋਂ ਸਾਰੇ ਬੈਠੇ ਗੱਲਾਂ ਕਰ ਰਹੇ ਸੀ ਤਾਂ ਉਸ ਦੇ ਦਿਓਰ ਨੇ ਸਾਰਿਆਂ ਨੂੰ ਇੱਕ ਚੁਟਕਲਾ ਸੁਣਾਇਆ ਤਾਂ ਸਾਰੇ ਖਿੜਖਿੜਾ ਕੇ ਉੱਚੀ ਉੱਚੀ ਹੱਸਣ ਲੱਗੇ। ਅੰਮ੍ਰਿਤ ਵੀ ਉੱਚੀ ਹੱਸ ਪਈ। ਉਸ ਨੂੰ ਹੱਸਦਾ ਦੇਖ ਕੇ ਸੱਸ ਕਹਿਣ ਲੱਗੀ, ਕਿੰਨੀ ਚੰਗੀ ਲੱਗਦੀ ਆਂ ਤੂੰ ਹੱਸਦੇ ਹੋਏ। ਖੁੱਲ੍ਹ ਕੇ ਹੱਸਣਾ ਜ਼ਰੂਰੀ ਹੁੰਦਾ। ਗੁੰਮਸੁੰਮ ਰਹਿਣ ਨਾਲ ਤਾਂ ਲੱਖਾਂ ਬਿਮਾਰੀਆਂ ਲੱਗਦੀਆਂ, ਨਜ਼ਰ ਨਾ ਲੱਗੇ। ਹੁਣ ਤੂੰ ਉਸ ਨੂੰ ਹਸਾ ਹਸਾ ਕੇ ਉਸ ਦੀ ਸਿਹਤ ਠੀਕ ਰੱਖੀਂ। ਇੰਨਾ ਕਹਿੰਦੇ ਹੋਏ ਸਹੁਰਾ ਸਾਹਿਬ ਵੀ ਹੱਸ ਪਏ। ਅਚਾਨਕ ਉਸ ਦਾ ਦਿਓਰ ਬੋਲਿਆ, ਮੰਮੀ, ਸਾਡੇ ਨਾਲ ਧੋਖਾ ਹੋਇਆ, ਤੁਹਾਡੀ ਨੂੰਹ ਤਾਂ ਗੂੰਗੀ ਆ। ਤੂੰ ਖੁਦ ਹੀ ਇੰਨਾ ਬੋਲਦਾ ਕਿ ਉਸ ਨੂੰ ਬੋਲਣ ਦਾ ਮੌਕਾ ਹੀ ਨਹੀਂ ਮਿਲਦਾ। ਫਿਰ ਅੰਮ੍ਰਿਤ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਦੇ ਹੋਏ ਉਸ ਦੀ ਸੱਸ ਨੇ ਕਿਹਾ, ਗੂੰਗੇ ਹੋਣਗੇ ਤੇਰੇ ਦੁਸ਼ਮਣ, ਮੇਰੀ ਨੂੰਹ ਤਾਂ ਲੱਖਾਂ ਵਿੱਚੋਂ ਇੱਕ ਆ। ਹੌਲੀ-ਹੌਲੀ ਅੰਮ੍ਰਿਤ ਨੇ ਮਹਿਸੂਸ ਕੀਤਾ ਕਿ ਉਸ ਦੀ ਗਲਤੀ ਤੇ ਸੱਸ ਝਿੜਕਦੀ ਨਹੀਂ, ਬਲਕਿ ਕਿੰਨੀ ਕੁਸ਼ਲਤਾ ਤੇ ਪਿਆਰ ਨਾਲ ਸਮਝਾ ਦਿੰਦੀ ਆ। ਉਸ ਦੇ ਚੰਗੇ ਕੰਮਾਂ ਦੀ ਕਿੰਨੀ ਖੁੱਲ੍ਹਦਿਲੀ ਨਾਲ ਪ੍ਰਸ਼ੰਸਾ ਕਰਦੀ ਆ। ਭੁੱਲ ਭੁਲੇਖੇ ਜੇ ਕੋਈ ਗਲਤੀ ਹੋ ਵੀ ਜਾਵੇ ਤਾਂ ਕਦੇ-ਕਦੇ ਅਜਿਹਾ ਹੋ ਜਾਂਦਾ ਕਹਿ ਕੇ ਹਸਾ ਦਿੰਦੀ ਆ, ਫਿਰ ਬਾਅਦ ਵਿੱਚ ਪਿਆਰ ਨਾਲ ਸਮਝਾ ਵੀ ਦਿੰਦੀ ਆ। ਹੌਲੀ-ਹੌਲੀ ਅੰਮ੍ਰਿਤ ਦੇ ਦਿਲ ਤੋਂ ਬੇਗਾਨਾ ਘਰ ਤੇ ਸੱਸ ਦੇ ਨਾਮ ਦਾ ਡਰ ਪੂਰੀ ਤਰ੍ਹਾਂ ਖਤਮ ਹੋ ਗਿਆ। ਥੋੜ੍ਹੇ ਦਿਨਾਂ ਬਾਅਦ ਅੰਮ੍ਰਿਤ ਆਪਣੇ ਪਾਪਾ ਨਾਲ ਪੇਕੇ ਆ ਗਈ। ਦਾਦੀ ਨੇ ਪਾਪਾ ਨੂੰ ਬਹੁਤ ਉਤਸੁਕਤਾ ਨਾਲ ਪੁੱਛਿਆ ਕਿ ਸਹੁਰੇ ਵਾਲੇ ਇਹਦੀ ਕੋਈ ਸ਼ਿਕਾਇਤ ਕਰ ਰਹੇ ਸੀ? ਤਾਂ ਪਾਪਾ ਨੇ ਹੱਸਦੇ ਹੋਏ ਕਿਹਾ, ਨਹੀਂ ਤਾਂ, ਉਹ ਤਾਂ ਸਗੋਂ ਇਹਦੀਆਂ ਤਾਰੀਫਾਂ ਕਰ ਰਹੇ ਸੀ। ਸਹੁਰੇ ਕਹਿ ਰਹੇ ਸੀ ਇੰਨੀ ਚੰਗੀ ਨੂੰਹ ਤਾਂ ਨਸੀਬਾਂ ਵਾਲਿਆਂ ਨੂੰ ਹੀ ਮਿਲਦੀ ਆ। ਉਹ ਤਾਂ ਇਹਨੂੰ ਆਉਣ ਵੀ ਨਹੀਂ ਸੀ ਦੇ ਰਹੇ। ਕਹਿੰਦੇ ਸੀ ਇਸ ਦੇ ਜਾਣ ਨਾਲ ਘਰ ਸੁੰਨਾ ਹੋ ਜਾਵੇਗਾ, ਸਾਰਾ ਦਿਨ ਹੱਸਦੀ ਖੜਖੜਾਉਂਦੀ ਰਹਿੰਦੀ ਆ। ਇਹ ਸੁਣ ਕੇ ਦਾਦੀ ਹੈਰਾਨੀ ਨਾਲ ਅੰਮ੍ਰਿਤ ਨੂੰ ਦੇਖਣ ਲੱਗੀ। ਆਪਣੀ ਦਾਦੀ ਦੇ ਗਲ ਲੱਗ ਕੇ ਰੋਣ ਦਾ ਨਾਟਕ ਕਰਦੇ ਹੋਏ ਅੰਮ੍ਰਿਤ ਕਹਿਣ ਲੱਗੀ, ਤੇ ਹਾਂ, ਮੇਰੀ ਸੱਸ ਰੋਜ਼ ਮੈਨੂੰ ਗੁੱਤੋਂ ਫੜ ਕੇ ਘੜੀਸਦੀ ਵੀ ਆ। ਇਹ ਸੁਣ ਕੇ ਦਾਦੀ ਸਮੇਤ ਮੰਮੀ ਤੇ ਪਾਪਾ ਵੀ ਉੱਚੀ ਉੱਚੀ ਹੱਸ ਪਏ। ਸੋ ਸਾਰੀਆਂ ਸੱਸਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਤੇ ਕੂਲੇ ਮਨ ਦੀਆਂ ਕੁੜੀਆਂ ਦੇ ਮਨ ਉੱਤੇ ਇਸ ਤਰ੍ਹਾਂ ਦਾ ਡਰ ਪਾਉਣਾ ਵੀ ਠੀਕ ਨਹੀਂ ਆ। ਤੁਹਾਡਾ ਕੀ ਕਹਿਣਾ ਹੈ? ਆਪਣੇ ਵਿਚਾਰ comment ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਕਹਾਣੀ ਕਿਸ ਤਰ੍ਹਾਂ ਦੀ ਲੱਗੀ ਉਸ ਦੇ ਬਾਰੇ ਵੀ ਵਿਚਾਰ ਜ਼ਰੂਰ ਲਿਖਿਓ। ਚੰਗੀ ਲੱਗੀ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਦੀਆਂ ਕਹਾਣੀਆਂ ਵੀ ਇਸੇ ਤਰ੍ਹਾਂ ਸੁਣਦੇ ਰਹੋ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।